ਸਾਬਕਾ ਪੁਲਿਸ ਮੁਲਾਜ਼ਮ ਵੱਲੋਂ ਅੰਮ੍ਰਿਤਧਾਰੀ ਬਜ਼ੁਰਗ ਵਿਅਕਤੀ ਨਾਲ ਮਾਰਕੁੱਟ ਕਰਨ ਦਾ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇਹ ਘਟਨਾ jalandhar ਦੇ ਆਦਮਪੁਰ ਨੇੜਲੇ ਪਿੰਡ ਕਪੂਰ ਵਿਖੇ ਦੀ ਹੈ, ਜਿੱਥੇ ਇੱਕ ਅੰਮ੍ਰਿਤਧਾਰੀ ਬਜ਼ੁਰਗ ਨੇ ਪੰਜਾਬ ਪੁਲਿਸ ਦੇ ਸਾਬਕਾ ਪੁਲਿਸ ਇੰਸਪੈਕਟਰ ਤੇ ਕੁੱਟਮਾਰ ਦਾ ਦੋਸ਼ ਲਗਾਇਆ ਹੈ। ਦਰਅਸਲ ਹੁਸ਼ਿਆਰਪੁਰ ਦੇ ਪਿੰਡ ਬਡਾਲਾ ਮਾਹੀ ਦੇ ਪੈਂਹਠ ਸਾਲਾਂ ਜਗਦੇਵ ਸਿੰਘ ਨੇ ਦੱਸਿਆ ਕਿ ਉਹ ਦੁਪਹਿਰ ਦੋ ਵਜੇ ਦੇ ਕਰੀਬ jalandhar ਤੋਂ ਬੱਸ ਤੋਂ ਉਤਰਿਆ ਸੀ ਤੇ ਕਠਾਰ ਚੌਂਕ ਤੇ ਖੜ੍ਹਾ ਸੀ। ਉਸਨੇ ਆ ਰਹੇ ਇੱਕ ਐਕਟਿਵਾ ਡਰਾਈਵਰ ਨੂੰ ਲਿਫਟ ਦਾ ਇਸ਼ਾਰਾ ਕੀਤਾ। ਅਚਾਨਕ ਡਰਾਈਵਰ ਨੇ ਐਕਟਿਵਾ ਰੋਕ ਦਿੱਤੀ ਤੇ ਉਸ ਨੂੰ ਜ਼ੋਰ ਨਾਲ ਧੱਕਾ ਦਿੱਤਾ, ਜਿਸ ਕਾਰਨ ਉਹ ਡਿੱਗ ਗਿਆ ਤੇ ਇਸ ਦੌਰਾਨ ਐਕਟਿਵਾ ਵਾਲੇ ਨੇ ਨਾ ਸਿਰਫ ਉਸ ਦੀ ਪੱਗ ਉਤਾਰ ਦਿੱਤੀ, ਸਗੋਂ ਉਸ ਦੇ ਵਾਲ ਫੜ ਕੇ ਉਸ ਨੂੰ ਜਨਤਕ ਤੌਰ ਤੇ ਕੁੱਟਿਆ ਵੀ ਗਿਆ। ਦੋਸ਼ੀ ਫਿਰ ਮੌਕੇ ਤੋਂ ਭੱਜ ਗਿਆ। ਸਾਰੀ ਘਟਨਾ ਨੇੜਲੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਮੀਡੀਆ ਰਿਪੋਰਟਸ ਦੇ ਮੁਤਾਬਕ ਕੁੱਟਮਾਰ ਕਰਨ ਵਾਲਾ ਇੱਕ ਪੁਲਿਸ ਮੁਲਾਜ਼ਮ ਹੈ, ਜੋ ਕਿ ਲਗਭਗ ਦੋ ਸਾਲ ਪਹਿਲਾਂ ਪੁਲਿਸ ਇੰਸਪੈਕਟਰ ਵਜੋਂ ਸੇਵਾ ਮੁਕਤ ਹੋਇਆ ਸੀ। ਜਗਦੇਵ ਸਿੰਘ ਨੇ ਆਪਣੇ ਪਰਿਵਾਰ ਤੇ ਪਿੰਡ ਵਾਸੀਆਂ ਸਮੇਤ ਆਦਮਪੁਰ ਪੁਲਿਸ ਸਟੇਸ਼ਨ ਦੇ ਉੱਤੇ ਲਿਖਤੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਪੀੜਤ ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਪੁਲਿਸ ਦੇ ਵੱਲੋਂ ਕਿ ਦੋਸ਼ੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਕਠਾਰ ਮੈਂ ਉਤਰਿਆ ਤਾਂ ਮੈਂ ਉਹਨਾਂ ਨੂੰ ਇਹ ਮੈਂ ਕੋਈ ਸਾਧਨ ਦੇਖਿਆ ਵੀ ਜਿਹਦੇ ਵਿੱਚ ਮੈਂ ਆਪਣੇ ਪਿੰਡ ਦੇ ਪਹੁੰਚ ਸਕਾਂ। ਮੈਂ ਦੋ ਤਿੰਨ ਸਕੂਟਰ ਮੋਟਰਸਾਈਕਲ ਨੂੰ ਹੱਥ ਦਿੱਤਾ, ਕਿਸੇ ਨੇ ਰੋਕਿਆ ਨਹੀਂ ਤੇ ਉਹ ਲੰਘ ਗਏ। ਤੇ ਇਹ ਸ- ਜਿਹੜਾ ਜਿਹਨਾਂ ਮੇਰਾ ਝਗੜਾ ਹੋਇਆ ਆਇਆ, ਮੈਂ ਇਹਨਾਂ ਨੂੰ ਮੂਹਰੇ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਹੈਲੋ ਕਹਿ ਹੈਲੋ ਕਹਿਤਾ, ਹੈਲੋ ਹੈਲੋ, ਇੱਕ ਮਿੰਟ ਮੈਨੂੰ ਵੀ ਲੈ ਚਲੋ। ਉਹਨੇ ਉਹ ਕਹਿੰਦਾ ਹੈਲੋ ਕੀ ਹੁੰਦੀ ਆ? ਉਹ ਰੋਕਦਾ ਗਿਆ, ਰੋਕਦਾ ਗਿਆ, ਪਰ ਕਹਿੰਦਾ ਹੋਲ ਹੈਲੋ ਕੀ ਹੁੰਦੀ ਆ?